ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਤਿਹਾਸ ਦੇ ਪੰਨਿਆਂ ਵਿੱਚੋਂ ਲੜੀਵਾਰ ਇਤਿਹਾਸ ਅਤੇ ਜੀਵਨੀ, ਜਿਸ ਦਾ ਭਾਗ ਨੰਬਰ ਦਸ ਲੈ ਕੇ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ ਜੀ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ ਦਸ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਪ੍ਰਿੰਸੀਪਲ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸਭ ਠੀਕ ਠਾਕ ਸਾਹਿਬ ਜੀ?
ਜੀ ਸੰਧੂ ਸਾਹਿਬ, ਬਹੁਤ ਅੱਛੇ, ਠੀਕ ਠਾਕ ਹੈ।
ਇਹ ਪ੍ਰਿੰਸੀਪਲ ਸਾਹਿਬ, ਸਾਨੂੰ ਹੁਣ ਦਸ ਨੰਬਰ ਦੀ ਜਾਣਕਾਰੀ ਦਿਓ, ਭਾਗ ਨੰਬਰ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਚੱਲ ਰਹੀ ਹੈ।
ਸੰਧੂ ਸਾਹਿਬ, ਅੱਜ ਉਸ ਮਹਾਰਾਜ ਦੀ ਅਕਾਲ ਕਿਰਪਾ ਦੇ ਸਦਕਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਜੀਵਨੀ ਤੇ ਲੜੀ ਨੰਬਰ ਦਸ ਲੈ ਕੇ ਅਸੀਂ ਸਰੋਤਿਆਂ ਦੇ ਸਾਹਮਣੇ ਹਾਜ਼ਰ ਹੋਏ ਹਾਂ।
ਹਾਂਜੀ।
ਹਰ ਵਾਰ ਦੀ ਤਰ੍ਹਾਂ ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ, ਜਿਹੜੇ ਹਰ ਲੜੀ 'ਚ ਸਾਨੂੰ ਬਲ ਬਖਸ਼ਦੇ ਆ, ਹਿੰਮਤ ਬਖਸ਼ਦੇ ਆ ਕਿ ਸਰੋਤਿਆਂ ਦੇ ਰੂਬਰੂ ਹੋ ਸਕੀਏ।
ਬਿਲਕੁਲ।
ਦੂਸਰਾ, ਮੈਂ ਹਰ ਵਾਰ ਆਪ ਜੀ ਦਾ ਸ਼ੁਕਰਾਨਾ ਕਰਦਾ, ਤੁਹਾਡੇ ਚੈਨਲ ਦਾ ਸ਼ੁਕਰਾਨਾ ਕਰਦਾ, ਵਤਨ ਦੀ ਮਿੱਟੀ ਨਿਊਜ਼ ਚੈਨਲ ਦਾ।
ਬਿਲਕੁਲ। ਹਾਂਜੀ।
ਤੁਸੀਂ ਉਸ ਚੈਨਲ ਦੇ ਐਮ ਡੀ ਸਾਹਿਬ ਹੋ ਸੰਧੂ ਸਾਹਿਬ, ਤੁਹਾਡਾ ਸ਼ੁਕਰੀਆ। ਤੁਸੀਂ ਮੈਨੂੰ ਹਰ ਹਫਤੇ ਮੌਕਾ ਦਿੰਦੇ ਹੋ ਸਟੂਡੀਓ 'ਚ ਬੁਲਾ ਕੇ ਮੇਰੇ ਕੋਲੋਂ ਇਤਿਹਾਸਕ ਕਿਸੇ ਵੀ ਸ਼ਖਸੀਅਤ ਦੇ ਜੀਵਨੀ ਤੇ ਸਵਾਲ ਕਰਦੇ ਹੋ ਤੇ ਮੈਂ ਆਪਣੀ ਸੂਝ-ਬੂਝ ਨਾਲ ਜਾਂ ਪੜ੍ਹੀਆਂ ਕਿਤਾਬਾਂ ਦੇ ਅਨੁਸਾਰ ਮੈਂ ਉਹਨਾਂ ਗੱਲਾਂ ਦਾ ਜਵਾਬ ਦਿੰਦਾ।
ਬਿਲਕੁਲ।
ਸੋ ਅੱਜ ਜਿਹੜੀ ਲੜੀ ਆ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਉਹਨਾਂ ਦੀ ਜੀਵਨੀ ਤੇ ਦਸਵੀਂ ਲੜੀ ਆ।
ਹਾਂਜੀ।
ਪਿਛਲੀ ਲੜੀ ਨੰਬਰ ਨੌਂ ਵਿੱਚ ਜ਼ਿਕਰ ਕੀਤਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਾਹੌਰ ਤੇ ਸਿੱਖਾਂ ਦਾ ਅਧਿਆਤਮਕ ਸ਼ਹਿਰ ਅੰਮ੍ਰਿਤਸਰ ਆਪਣੇ ਕਬਜ਼ੇ ਵਿੱਚ ਕਰ ਲਿਆ।
ਬਿਲਕੁਲ।
ਅੱਜ ਲੜੀ ਨੰਬਰ ਦਸ ਵਿੱਚ ਕਸੂਰ ਸ਼ਹਿਰ ਉੱਤੇ ਫਤਿਹ ਤੇ ਝੰਗ ਦੀ ਜਿੱਤ ਬਾਰੇ ਜ਼ਿਕਰ ਕਰਾਂਗੇ।
ਠੀਕ ਹੈ।
ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਸ਼ਰੀਕ ਸਿੱਖ ਸਰਦਾਰਾਂ ਅਤੇ ਮਿਸਲਦਾਰਾਂ ਦੇ ਇਲਾਕੇ ਹੀ ਫਤਿਹ ਨਹੀਂ ਕੀਤੇ, ਸਗੋਂ ਆਸ-ਪਾਸ ਦੇ ਮੁਸਲਮਾਨ ਪਠਾਨਾਂ ਅਤੇ ਨਵਾਬਾਂ ਨਾਲ ਵੀ ਲੋਹਾ ਲਿਆ ਤੇ ਉਹਨਾਂ ਦੇ ਕਬਜ਼ੇ ਹੇਠਲੇ ਇਲਾਕਿਆਂ ਤੇ ਆਪਣਾ ਅਧਿਕਾਰ ਜਮਾਇਆ, ਸਿੱਖ ਰਾਜ ਦਾ ਝੰਡਾ ਸਥਾਪਿਤ ਕੀਤਾ।
ਹਾਂਜੀ। ਹਾਂਜੀ।
ਲਾਹੌਰ ਦੇ ਗੁਆਂਢ ਵਿੱਚ ਕਸੂਰ ਦੇ ਇਲਾਕੇ ਉੱਤੇ ਇੱਕ ਪਠਾਨ ਹਾਕਮ ਨਿਜ਼ਾਮੂਦੀਨ ਦਾ ਕਬਜ਼ਾ ਸੀ ਅਤੇ ਉਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਕੱਟੜ ਦੁਸ਼ਮਣ ਸੀ।
ਸਤਾਰਾਂ ਸੌ ਨੜਿਨਵੇਂ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਾਹੌਰ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ, ਉਦੋਂ ਨਿਜ਼ਾਮੂਦੀਨ ਨੇ ਭੰਗੀ ਸਰਦਾਰਾਂ ਨਾਲ ਮਿਲ ਕੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਿਲਾਫ ਬਗਾਵਤ ਦਾ ਝੰਡਾ ਚੁੱਕਿਆ ਸੀ। ਪਰ ਆਪਸ ਵਿੱਚ ਕਈ ਮਤਭੇਦ ਹੋਣ ਕਰਕੇ ਉਹਨਾਂ ਦਾ ਗੱਠਜੋੜ ਸਿਰੇ ਨਾ ਚੜ੍ਹ ਸਕਿਆ।
ਹੂੰ।
ਸੰਨ ਅਠਾਰਾਂ ਸੌ ਸੱਤ ਵਿੱਚ ਕਸੂਰ ਸ਼ਹਿਰ ਦੇ ਨਵਾਬ ਦੇ ਮਰਨ ਤੋਂ ਬਾਅਦ ਉਸ ਦਾ ਪੁੱਤਰ ਕੁਤਬਦੀਨ ਉਸ ਦਾ ਉੱਤਰਾਧਿਕਾਰੀ ਬਣਿਆ।
ਅੱਛਾ ਜੀ।
ਉਸ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਵਿਰੁੱਧ ਸਾਜ਼ਿਸ਼ ਆਰੰਭ ਕੀਤੀ। ਨਤੀਜੇ ਵਜੋਂ ਅਠਾਰਾਂ ਸੌ ਸੱਤ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਫੌਜਾਂ ਨੇ ਅੱਗੇ ਵੱਧ ਕੇ ਕਸੂਰ ਨੂੰ ਘੇਰ ਲਿਆ।
ਹਾਂਜੀ।
ਇਹ ਘੇਰਾ ਲਗਭਗ ਇੱਕ ਮਹੀਨਾ ਰਿਹਾ।
ਠੀਕ ਹੈ ਜੀ।
ਡਟ ਕੇ ਮੁਕਾਬਲਾ ਹੋਇਆ, ਪਰੰਤੂ ਕੁਤਬਦੀਨ ਨੇ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਰਾਹੀਂ ਗੱਲ ਤੋਰ ਕੇ ਹਾਰ ਮੰਨ ਲਈ।
ਹਾਂਜੀ।
ਮਹਾਰਾਜਾ ਨੇ ਉਸ ਦੇ ਗੁਜ਼ਾਰੇ ਲਈ ਮਮਦੋਟ ਦੀ ਜਗੀਰ ਉਸ ਨੂੰ ਦੇ ਦਿੱਤੀ ਅਤੇ ਕਸੂਰ ਤੇ ਆਪਣਾ ਕਬਜ਼ਾ ਕਰ ਲਿਆ। ਕਸੂਰ ਦੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਆਪਣੀਆਂ ਫੌਜੀ ਚੌਕੀਆਂ ਕਾਇਮ ਕੀਤੀਆਂ। ਇਸ ਜਿੱਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਫੌਜੀ ਜਰਨੈਲਾਂ ਨੂੰ ਸਨਮਾਨਿਤ ਵੀ ਕੀਤਾ।
ਅੱਛਾ।
ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਕ ਬੜਾ ਵਡੱਪਨ ਸੀ ਸੰਧੂ ਸਾਹਿਬ।
ਹਾਂਜੀ।
ਉਹ ਆਪਣੇ ਜਰਨੈਲਾਂ ਨੂੰ, ਫੌਜ ਦੇ ਅਧਿਕਾਰੀਆਂ ਨੂੰ, ਆਪਣੀ ਪ੍ਰਜਾ ਨੂੰ, ਆਪਣੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਗਾਹੇ ਬਗਾਹੇ ਮਾਨ ਸਨਮਾਨ ਦਿੰਦੇ ਰਹਿੰਦੇ ਸਨ, ਜਿਸ ਦੇ ਕਾਰਨ ਲੋਕਾਂ 'ਚ, ਪ੍ਰਸ਼ਾਸਨਿਕ ਅਧਿਕਾਰੀਆਂ 'ਚ ਉਹਨਾਂ ਦੀ ਜਿਹੜੀ ਜੈ ਜੈਕਾਰ ਹੁੰਦੀ ਰਹਿੰਦੀ ਸੀ ਵੀ ਸਾਡੇ ਰਾਜਾ, ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਵਰਗਾ ਰਾਜਾ ਕੋਈ ਨਹੀਂ।
ਜੀ। ਹਾਂਜੀ। ਹੂੰ। ਹਾਂਜੀ ਹਾਂਜੀ। ਬਿਲਕੁਲ।
ਲਾਹੌਰ ਅਤੇ ਅੰਮ੍ਰਿਤਸਰ ਵਿੱਚ ਉਸ ਤੋਂ ਬਾਅਦ ਦੀਪਮਾਲਾ ਵੀ ਕੀਤੀ ਗਈ ਜਦੋਂ ਇਹ ਸ਼ਹਿਰ ਜਿੱਤ ਲਿਆ।
ਅੱਛਾ।
ਮਹਾਰਾਜਾ ਵੱਲੋਂ ਕਸੂਰ ਤੇ ਫਤਿਹ ਤੋਂ ਬਾਅਦ ਲਾਹੌਰ ਉੱਤੇ ਪਠਾਣਾਂ ਵੱਲੋਂ ਸਦੀਆਂ ਤੋਂ ਚੱਲਿਆ ਆਉਂਦਾ ਖਤਰਾ ਵੀ ਹਮੇਸ਼ਾ ਖਤਮ ਹੋ ਗਿਆ। ਉਹਨਾਂ ਦੇ ਨਿਗਾਹ 'ਚ ਸੀ, ਤੱਕ 'ਚ ਸੀ ਕਿ ਅਸੀਂ ਲਾਹੌਰ ਮਹਾਰਾਜਾ ਤੋਂ ਖੋਹਣਾ, ਤੇ ਜਦੋਂ ਕਸੂਰ ਜਿੱਤ ਲਿਆ ਤੇ ਇਹ ਉਹਨਾਂ ਦਾ ਸੁਪਨਾ ਮੁਗਲਾਂ ਦਾ ਖਤਮ ਕਰ ਦਿੱਤਾ ਮਹਾਰਾਜਾ ਨੇ ਲਾਹੌਰ ਨੂੰ ਵਾਪਸ ਲੈਣ ਦਾ।
ਹਾਂਜੀ।
ਸੰਧੂ ਸਾਹਿਬ, ਹੁਣ ਕਸੂਰ ਦੀ ਜਿੱਤ ਤੋਂ ਬਾਅਦ ਝੰਗ ਦੀ ਜਿੱਤ ਦਾ ਜ਼ਿਕਰ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਸੀਮਾਵਾਂ ਦੇ ਨਾਲ ਨਾਲ ਕਸੂਰ ਤੋਂ ਇਲਾਵਾ ਰਾਵੀ, ਚਨਾਬ ਅਤੇ ਜਿਹਲਮ ਦੇ ਪੱਛਮੀ ਇਲਾਕਿਆਂ ਉੱਪਰ ਕੁਝ ਝਗੜਾਲੂ ਸੁਭਾਅ ਦੇ ਮੁਸਲਮਾਨ ਕਬੀਲਿਆਂ ਅਤੇ ਘਰਾਣਿਆਂ ਦਾ ਕਬਜ਼ਾ ਹੁੰਦਾ ਸੀ।
ਹਾਂਜੀ।
ਇਹਨਾਂ ਵਿੱਚੋਂ ਖਰਲ ਅਤੇ ਸਿਆਲ ਕਬੀਲੇ ਪ੍ਰਮੁੱਖ ਕਬੀਲੇ ਸਨ। ਸੰਨ ਅਠਾਰਾਂ ਸੌ ਤਿੰਨ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਝੰਗ ਅਤੇ ਅਜੋਕੇ ਸ਼ੇਖੂਪੁਰੇ ਦੇ ਇਲਾਕੇ ਉੱਤੇ ਹਮਲਾ ਕੀਤਾ।
ਹਾਂਜੀ।
ਉਹਨਾਂ ਨੇ ਥੋੜ੍ਹੀ ਜਿਹੀ ਵਿਰੋਧਤਾ ਤੋਂ ਬਾਅਦ ਹੀ ਮਹਾਰਾਜਾ ਦੀ ਅਧੀਨਤਾ ਸਵੀਕਾਰ ਕਰ ਲਈ।
ਹੂੰ।
ਇਸ ਸਮੇਂ ਝੰਗ ਦਾ ਹਾਕਮ ਅਹਿਮਦ ਖਾਨ ਸਿਆਲ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਅਠਾਰਾਂ ਸੌ ਤਿੰਨ ਵਿੱਚ ਉਸ ਨੂੰ ਅਧੀਨਗੀ ਸਵੀਕਾਰ ਕਰਨ ਲਈ ਸੁਨੇਹਾ ਭੇਜਿਆ, ਜੋ ਉਸਨੇ ਠੁਕਰਾ ਦਿੱਤਾ। ਉਸ ਨੂੰ ਲੱਗਦਾ ਸੀ ਕਿ ਮਹਾਰਾਜ ਮੇਰੇ ਤੇ ਚੜ੍ਹਾਈ ਨਹੀਂ ਕਰਨ ਆ ਸਕਦੇ, ਮੈਂ ਇਹਨਾਂ ਦਾ ਸਵੀਕਾਰ ਨਾ ਕਰਾਂ ਸੁਨੇਹਾ।
ਹਾਂਜੀ।
ਨਤੀਜੇ ਵਜੋਂ ਮਹਾਰਾਜਾ ਨੇ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਦੀਆਂ ਫੌਜਾਂ ਨਾਲ ਲੈ ਕੇ ਝੰਗ ਤੇ ਚੜ੍ਹਾਈ ਕਰ ਦਿੱਤੀ।
ਹਾਂਜੀ।
ਅਹਿਮਦ ਖਾਨ ਨੇ ਕੁਛ ਟਾਕਰਾ ਕੀਤਾ, ਪਰ ਛੇਤੀ ਹੀ ਹਾਰ ਮੰਨ ਲਈ ਅਤੇ ਮਹਾਰਾਜਾ ਨੂੰ ਉਸ ਵੇਲੇ ਸੱਠ ਹਜ਼ਾਰ ਰੁਪਈਏ ਭੇਂਟ ਕੀਤੇ। ਉਸ ਵੇਲੇ ਅਠਾਰਾਂ ਸੌ ਇੱਕ ਤੋਂ ਲੈ ਕੇ ਅਠਾਰਾਂ ਸੌ ਦਸ ਦੇ ਵੇਲੇ ਦਾ ਸੱਠ ਹਜ਼ਾਰ ਸੰਧੂ ਸਾਹਿਬ ਬਹੁਤ ਭਾਰੀ ਰਕਮ ਸੀ।
ਅੱਛਾ। ਬਿਲਕੁਲ ਜੀ, ਬਿਲਕੁਲ ਜੀ।
ਇਸ ਭੇਂਟ ਨੇ ਝੰਗ ਨੂੰ ਮਹਾਰਾਜਾ ਦੇ ਰਾਜ ਵਿੱਚ ਸਦਾ ਲਈ ਸ਼ਾਮਲ ਹੋਣ ਤੋਂ ਤੇ ਬਚਾ ਲਿਆ, ਪਰੰਤੂ ਜਲਦੀ ਹੀ ਸੰਨ ਅਠਾਰਾਂ ਸੌ ਪੰਜ ਵਿੱਚ ਮਹਾਰਾਜਾ ਨੇ ਫਿਰ ਝੰਗ ਉੱਤੇ ਦੂਜੀ ਵਾਰ ਹਮਲਾ ਕਰ ਦਿੱਤਾ। ਇਸ ਵਾਰ ਇੱਕ ਲੱਖ ਵੀਹ ਹਜ਼ਾਰ ਦਾ ਕਰ ਵਸੂਲ ਕੀਤਾ, ਸੱਠ ਹਜ਼ਾਰ ਤੋਂ ਦੂਣਾ।
ਅੱਛਾ ਜੀ। ਅੱਛਾ।
ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਵੀ ਜੇ ਝੰਗ ਨਹੀਂ ਦੇਣਾ ਤੇ ਫਿਰ ਜਿਹੜਾ ਕਰ ਸੱਠ ਹਜ਼ਾਰ ਦਿੱਤਾ ਸੀ ਉਸ ਤੋਂ ਰਕਮ ਡਬਲ ਕਰਕੇ ਮੈਨੂੰ ਮੋੜੋ, ਜੋ ਕਰ ਦਿਓ, ਮੁਆਵਜ਼ਾ ਦਿਓ।
ਹੂੰ। ਮੋੜੋ। ਹਾਂਜੀ।
ਸੋ ਉਹਨਾਂ ਨੇ ਇੱਕ ਲੱਖ ਵੀਹ ਹਜ਼ਾਰ ਦੇ ਕਰੀਬ ਕਰ ਜਿਹੜਾ ਉਹਨਾਂ ਨੂੰ ਮਹਾਰਾਜਾ ਨੂੰ ਭੇਂਟ ਕੀਤਾ।
ਅੱਛਾ।
ਅਸਲ ਵਿੱਚ ਮਹਾਰਾਜ ਕਰ ਜਾਂ ਭੇਂਟ ਨਹੀਂ, ਸਗੋਂ ਝੰਗ ਨੂੰ ਆਪਣੇ ਰਾਜ ਵਿੱਚ ਮਿਲਾ ਲੈਣਾ ਚਾਹੁੰਦੇ ਸੀ।
ਹੂੰ।
ਉਹ ਕਰ ਦੇ ਕੇ ਹੀ ਬਚਦੇ ਰਹੇ। ਇੱਥੇ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਮਹਾਰਾਜਾ ਨੇ ਸਾਹੀਵਾਲ ਅਤੇ ਆਲੇ ਦੁਆਲੇ ਦੇ ਮੁਸਲਿਮ ਸਰਦਾਰਾਂ ਕੋਲੋਂ ਵੀ ਕਰ ਵਸੂਲ ਕੀਤੇ।
ਹਾਂਜੀ।
ਮਹਾਰਾਜਾ ਨੇ ਕਿਹਾ ਵੀ ਜੇ ਇਹ ਕਰ ਦੇ ਸਕਦੇ ਤੇ ਫਿਰ ਆਲੇ ਦੁਆਲੇ ਦੇ ਹੋਰ ਵੀ ਮੁਸਲਮਾਨਾਂ ਕੋਲੋਂ ਕਰ ਇਕੱਠਾ ਕੀਤਾ ਜਾਵੇ।
ਹੂੰ।
ਦੋ ਸਾਲ ਬਾਅਦ ਸੰਨ ਅਠਾਰਾਂ ਸੌ ਸੱਤ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਅਹਿਮਦ ਖਾਂ ਅਤੇ ਮੁਲਤਾਨ ਦੇ ਮੁਜ਼ੱਫਰ ਖਾਨ ਦੇ ਗੱਠਜੋੜ ਦਾ ਪਤਾ ਲੱਗ ਗਿਆ ਵੀ ਇਹ ਕਰ ਤੇ ਮੈਨੂੰ ਦਿੰਦੇ ਆ, ਪਰ ਆਪਸ 'ਚ ਕੋਈ ਗਤੀਵਿਧੀ ਕਰਨ ਨੂੰ ਤਿਆਰ ਆ ਮੇਰੇ ਖਿਲਾਫ।
ਹਾਂਜੀ। ਹੂੰ, ਬਿਲਕੁਲ, ਬਿਲਕੁਲ।
ਇਹਨਾਂ ਦਾ ਜਦੋਂ ਗੱਠਜੋੜ ਪਤਾ ਲੱਗਾ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਫੌਜਾਂ ਨੇ ਅਹਿਮਦ ਖਾਨ ਦੇ ਵਿਰੁੱਧ ਮੁਹਿੰਮ ਆਰੰਭੀ ਤੇ ਉਸ ਨੂੰ ਹਰਾ ਕੇ ਝੰਗ ਤੇ ਉਸ ਦੇ ਸਾਰੇ ਇਲਾਕੇ ਤੇ ਕਬਜ਼ਾ ਕਰ ਲਿਆ, ਪਰੰਤੂ ਉਸ ਦੀ ਜਾਨ ਬਖਸ਼ ਕੇ ਉਸ ਨੂੰ ਗੁਜ਼ਾਰੇ ਵਾਸਤੇ ਜਗੀਰ ਦੇ ਦਿੱਤੀ। ਮਹਾਰਾਜਾ ਰਣਜੀਤ ਸਿੰਘ ਜੀ ਦੀ ਇਹ ਦਿਆਲਤਾ ਰਹੀ ਆ ਕਿ ਮਹਾਰਾਜਾ ਰਣਜੀਤ ਸਿੰਘ ਇੱਕ ਵਾਰੀ ਆਪਣੇ ਦੁਸ਼ਮਣ ਨੂੰ ਵੀ ਬਖਸ਼ਦੇ ਰਹੇ ਆ, ਆਪਣੇ
ਹੂੰ। ਅੱਛਾ।
ਦੁਸ਼ਮਣ ਨੂੰ ਵੀ ਜੀਣ ਦਾ ਮੌਕਾ ਦਿੰਦੇ ਰਹੇ ਮੌਕਾ ਦਿੰਦੇ ਰਹੇ।
ਮੌਕਾ ਦਿੰਦੇ ਰਹੇ।
ਇਸੇ ਹੀ ਸਾਲ ਮਹਾਰਾਜਾ ਰਣਜੀਤ ਸਿੰਘ ਜੀ ਨੇ ਨਾ ਨਵਾਬ ਬਹਾਵਲ ਖਾਨ ਨੂੰ ਆਪਣੀ ਅਧੀਨਗੀ ਮੰਨਣ ਲਈ ਮਜਬੂਰ ਕੀਤਾ ਤੇ ਉਸ ਕੋਲੋਂ ਭਾਰੀ ਕਰ ਵਸੂਲਿਆ। ਅਗਲੇ ਸਾਲ ਅਠਾਰਾਂ ਸੌ ਅੱਠ ਵਿੱਚ ਅਖਨੂਰ ਦੇ ਆਲਮ ਖਾਨ ਤੋਂ ਵੀ ਕਰ ਵਸੂਲ ਕੀਤਾ। ਸੋ ਇਹਨਾਂ ਜਿੱਤਾਂ ਤੋਂ ਬਾਅਦ ਮਹਾਰਾਜਾ ਬਹੁਤ ਹੀ ਹਰਮਨ ਪਿਆਰੇ ਹੋ ਗਏ ਉਸ ਇਲਾਕੇ 'ਚ।
ਹਾਂਜੀ।
ਇਸ ਗੱਲ ਦਾ ਇਹ ਤੱਥ ਤੋਂ ਵੀ ਅੰਦਾਜ਼ਾ ਹੋ ਜਾਂਦਾ ਹੈ ਕਿ ਜਦੋਂ ਮਹਾਰਾਜਾ ਨੇ ਆਪਣੇ ਮਿੱਤਰ ਸਰਦਾਰਾਂ ਅਤੇ ਜਰਨੈਲਾਂ ਨੂੰ ਲੜਾਈ ਵਿੱਚ ਸਾਥ ਦੇਣ ਲਈ ਲਿਖਤੀ ਸੁਨੇਹੇ ਭੇਜੇ, ਤਾਂ ਉਦੋਂ ਥੋੜੇ ਹੀ ਦਿਨਾਂ ਵਿੱਚ ਕੋਈ ਇੱਕ ਲੱਖ ਦੇ ਕਰੀਬ ਘੋੜਸਵਾਰ ਅਤੇ ਕੋਈ ਸੱਤਰ ਅੱਸੀ ਹਜ਼ਾਰ ਦੇ ਕਰੀਬ ਪਿਆਦਾ ਸਿੱਖ ਫੌਜਾਂ ਲਾਹੌਰ ਵਿੱਚ ਇਕੱਠੀਆਂ ਹੋ ਗਈਆਂ ਇੱਕ ਛੋਟੇ ਜਿਹੇ ਸੁਨੇਹੇ ਤੇ।
ਸੁਨੇਹੇ ਤੇ, ਬਿਲਕੁਲ।
ਇਹਨਾਂ ਜਿੱਤਾਂ ਨਾਲ ਮਹਾਰਾਜਾ ਰਣਜੀਤ ਸਿੰਘ ਜੀ ਦੀ ਸ਼ਾਨ ਵਿੱਚ ਹੋਰ ਵੀ ਵਾਧਾ ਹੋ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਸ਼ਾਸਨ ਪ੍ਰਣਾਲੀ ਵਿੱਚ ਵੀ ਕਾਫੀ ਸੁਧਾਰ ਹੋਇਆ ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਖਜ਼ਾਨਾ ਵੀ ਭਰਪੂਰ ਹੋ ਗਿਆ ਇਹਨਾਂ ਦੋਵਾਂ ਜਿੱਤਾਂ ਦੇ ਨਾਲ।
ਹੂੰ।
ਸੋ ਇਹ ਦਸਵੀਂ ਲੜੀ ਵਿੱਚ ਇਹਨਾਂ ਦੋਵਾਂ ਜਿੱਤਾਂ ਦੀ ਜਾਣਕਾਰੀ ਦਿੱਤੀ ਆ।
ਅੱਛਾ। ਠੀਕ ਹੈ ਜੀ।
ਅਗਲੀ ਗਿਆਰ੍ਹਵੀਂ ਲੜੀ 'ਚ ਉਸ ਅਕਾਲ ਪੁਰਖ ਦੀ ਕਿਰਪਾ ਸਦਕਾ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੀ ਜੀਵਨੀ ਤੇ ਨਿਰੰਤਰ ਗੱਲਬਾਤ ਜਾਰੀ ਰੱਖਾਂਗੇ। ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਓਕੇ, ਸਤਿ ਸ਼੍ਰੀ ਅਕਾਲ ਜੀ।